ਰਾਤ ਨੂੰ ਚੰਡੀਗੜ੍ਹੋਂ ਆਉਂਦੇ ਆ, ਦੇਖੋ ਕੋਈ ਸਿਆਣਾ ਬੰਦਾ ਜਾਂ ਕੋਈ ਬੀਬੀ ਆ, ਇਕੱਲੀ ਆਉਂਦੀ ਆ, ਚੰਡੀਗੜ੍ਹੋਂ ਆਉਂਦੀ ਆ, ਅੰਮ੍ਰਿਤਸਰੋਂ ਆਉਂਦੀ, ਜਲੰਧਰੋਂ ਆਉਂਦੀ ਆ, ਉਹ ਇੱਥੇ ਰਾਤ ਨੂੰ ਬੱਸ ਨਹੀਂ ਰੁਕਦੀ। ਅਗਲੇ ਕਹਿੰਦੇ ਜਾਂ ਬੰਗੀ ਉਤਰੋ ਜਾਂ Nawanshahr ਕੰਮ ਏ। ਇਕੱਲੀ ਬੀਬੀ ਬੰਗੀਆਂ ਤੋਂ ਤੁਰ ਕੇ ਕਿੱਦਾਂ ਆਊਗੀ ਕਾਹਮੇ ਤੋਂ?
ਜੋ ਦੇਖ ਕੇ ਤਾਂ ਬੀਬੀਆਂ ਨੂੰ ਤਾਂ ਕਈ ਗਾਲਾਂ ਵੀ ਕੱਢ ਦਿੰਦੇ ਅਸੀਂ ਨਹੀਂ।
ਗਾਲ ਤੱਕ ਕੱਢਦੇ ਆ।
ਹਾਂਜੀ, ਬੀਬੀਆਂ ਨੂੰ ਨਹੀਂ ਪਤਾ ਲੱਗਦਾ, ਤਾਂ ਇਸ ਕਰਕੇ ਇਹ ਬੇਨਤੀ ਹੈ ਕਿ ਬੱਸ ਰੋਕੀ ਜਾਵੇ।
ਨੇ ਨਾ ਬੱਸ ਵਿੱਚੋਂ ਕੰਡਕਟਰ ਧੱਕਾ ਮਾਰ ਕੇ ਥੱਲੇ ਲਾ ਦਿੰਦਾ ਜੀ।
ਕਿੱਥੇ, ਮਤਲਬ ਇੱਥੇ ਲਾਉਂਦੇ ਕਿਤੇ, ਜਿੱਥੇ ਚੜ੍ਹਦੇ ਉੱਥੇ?
ਜਿੱਥੋਂ ਜਿੱਥੋਂ ਅਸੀਂ ਚੜ੍ਹਨਾ ਆ, Nawanshahr ਚੜ੍ਹਨਾ, ਨਹੀਂ ਕਹਿਣਾ ਨਾ ਨਹੀਂ ਜਾਓ ਥੱਲੇ ਜੀ।
ਮੰਨ ਲਓ ਬੀਬੀਆਂ ਅੱਗੇ ਸਵੇਰੇ ਖੜ ਜਾਂਦੀਆਂ, ਕੋਈ ਆਸ ਹੈ ਕਿ ਕੋਈ ਬੱਸ ਰੁਕੂਗੀ?
ਨਹੀਂ, ਕੋਈ ਆਸ ਨਹੀਂ ਹੈਗੀ ਜੀ। ਇੱਥੇ ਤਾਂ ਕੋਈ ਟੈਂਪੂ ਆ ਗਏ ਵੇ ਤਾਂ ਰੁਕਣ, ਉਹਨੂੰ ਵੀ ਕਿੰਨਾ ਕਿੰਨਾ ਘੰਟੇ ਵੇਟ ਕਰਨੀ ਪੈਂਦੀ ਆ ਜੀ।
ਕੋਈ ਪਤਾ ਨਹੀਂ ਇਹ ਕਿੱਥੇ ਖਟਕੜਾ ਆ। ਜਦੋਂ ਸਾਡੇ ਲੀਡਰ ਆਉਂਦੇ ਆ, ਉਹ ਇੱਥੇ ਬੁੱਤ ਤੇ ਜਾਂਦੇ ਆ, ਸੌਂ ਚੱਕਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਹੜੀਆਂ ਖਟਕੜਾ।
ਕਿ ਬੱਸ 'ਚੋਂ ਇੱਥੇ ਸੱਟ ਜਾਂਦੇ ਆ। ਮੇਰੀ ਖੁਦ ਬੇਟੀ ਸਿੱਟੀ ਆ, ਮੇਰੀ ਬੇਟੀ 15 ਦਿਨ ਅਸੀਂ ਦਾਖਲ। ਪੁਲ ਬਣਿਆ ਆ ਉੱਥੇ, ਪੁਲ ਦੇ ਵਿੱਚ ਜਿਹੜਾ ਬੰਦਾ ਚਿੱਕੜ 'ਚ ਫਸ ਜਾਂਦਾ ਉਹ ਨਿਕਲ ਨਹੀਂ ਸਕਦਾ। ਉੱਥੇ ਫਿਰ ਚੋਰ ਬਜ਼ਾਰੀ ਬਹੁਤ ਆ।
ਅੱਛਾ, ਉੱਥੇ ਚੋਰ ਬਜ਼ਾਰੀ?
ਚੋਰ ਬਜ਼ਾਰੀ ਜੀ ਬਹੁਤ ਆ। ਕਿਤੇ ਮੋਟਰਸਾਈਕਲ ਖੋਹ ਲੈਂਦੇ, ਕਿਤੇ ਬਟੂਏ ਖੋਹ
ਜੇ ਕਹੋ ਯਾਰ ਭਗਤ ਸਿੰਘ ਸ਼ਹੀਦ ਨੇ ਕੁਰਬਾਨੀ ਦਿੱਤੀ ਆ ਦੇਸ਼ ਦੀ ਖਾਤਰ, ਉਹ ਕਹਿੰਦੇ ਕਿਹੜਾ ਭਗਤ ਸਿੰਘ ਹੋਇਆ? ਡਰਾਈਵਰ, ਬੱਸ ਡਰਾਈਵਰ, ਕੰਡਕਟਰ ਕੁੱਟਣ ਨੂੰ ਆਉਂਦੇ, ਕੋਈ ਸੁਣਵਾਈ ਨਹੀਂ ਹੁੰਦੀ।
ਕਹਿੰਦੇ 31 ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ, ਕਿਸੇ ਸਰਕਾਰ ਨੇ ਸਾਡੀ ਸਾਰ ਨਹੀਂ ਲਈ, ਲੇਕਿਨ ਅਸੀਂ ਬਿਲਕੁਲ ਵੀ ਨਹੀਂ ਹਾਂ ਹਾਰੇ ਜੀ। ਪਰ ਇੰਨੀ ਗੱਲ ਜ਼ਰੂਰ ਹੈ ਕਿ ਝੂਠੇ ਲਾਰਿਆਂ ਕਰਕੇ, ਝੂਠੇ ਵਾਅਦਿਆਂ ਕਰਕੇ, ਝੂਠੇ ਦਾਅਵਿਆਂ ਕਰਕੇ ਥਕਾਵਟ ਮਹਿਸੂਸ ਕਰ ਰਹੇ ਹਾਂ ਸਰਕਾਰੇ ਜੀ, ਥਕਾਵਟ ਮਹਿਸੂਸ ਕਰ ਰਹੇ ਹਾਂ ਸਰਕਾਰੇ ਜੀ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਕਿਹਾ ਜਾਂਦਾ ਹੈ, ਔਂਕੜ ਚਾਹੇ ਜਿੱਡੀ ਮਰਜ਼ੀ ਹੋਵੇ, ਲੇਕਿਨ ਔਂਕੜ ਪਹਾੜ ਲੱਗਦੀ ਹੁੰਦੀ ਹੈ, ਔਰ ਜਦ ਫਰਿਆਦ ਕਰੇ ਤੇ ਵੀ ਗੱਲ ਨਾ ਸੁਣੀ ਜਾਵੇ ਤਾਂ ਜਿਹੜੀ ਔਂਕੜ ਹੁੰਦੀ ਹੈ ਉਹ ਰੋਸ ਬਣ ਜਾਂਦੀ ਹੈ, ਉਹ ਰੰਜ ਬਣ ਜਾਂਦੀ ਹੈ, ਉਹ ਫਿਕਰ ਬਣ ਜਾਂਦੀ ਹੈ, ਉਹ ਸ਼ਿਕਵਾ ਗਿਲਾ ਬਣ ਜਾਂਦੀ ਹੈ। ਔਰ ਕਈ ਵੇਲੇ ਇਹ ਸ਼ਿਕਵਾ ਗਿਲਾ, ਰੰਜ, ਅਫਸੋਸ ਬਗਾਵਤੀ ਰੁਖ ਇਖਤਿਆਰ ਕਰ ਲੈਂਦਾ ਹੈ। ਮੈਂ ਗੱਲ ਕਰ ਰਿਹਾ ਜੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖੱਟਕੜ ਕਲਾਂ ਦੀ। ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਕੜਕਦੀ ਠੰਡ ਵਿੱਚ ਵੀ ਜਿੱਥੇ ਸੜਕ ਤੇ ਖੜਾ ਬੰਦਾ ਬਰਫ਼ ਬਣ ਜਾਵੇ, ਉੱਥੇ ਬਜ਼ੁਰਗ ਅਤੇ ਨੌਜਵਾਨਾਂ ਨੇ ਆਪਣੀ ਤਕਲੀਫ ਜਿਹੜੀ ਹੈ ਉਹ ਕੈਮਰੇ ਦੇ ਅੱਗੇ ਜ਼ਾਹਰ ਕੀਤੀ ਹੈ। ਹੁਣ ਸਵਾਲ ਉੱਠਦਾ ਹੈ ਕਿ ਪਿੰਡ ਵਾਸੀ ਇਕੱਠੇ ਕਿਉਂ ਹੋਏ ਹਨ? ਤਾਂ ਦੱਸ ਦਈਏ ਤਾਂ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ 31 ਸਾਲਾਂ ਤੋਂ ਹੱਥਾਂ ਦੀਆਂ ਲਕੀਰਾਂ ਨਾਲ ਆਜ਼ਾਦੀ ਤੋਂ ਬਾਅਦ ਵੀ ਪਿਛਲੇ 31 ਸਾਲਾਂ ਤੋਂ ਹੱਥਾਂ ਦੀਆਂ ਲਕੀਰਾਂ ਨਾਲ ਸਰਕਾਰਾਂ ਅੱਗੇ ਸੰਘਰਸ਼ ਚੱਲ ਰਿਹਾ ਹੈ ਕਿ ਸਾਡੇ ਪਿੰਡ ਬੱਸ ਅੱਡਾ ਜ਼ਰੂਰ ਹੋਣਾ ਚਾਹੀਦਾ। ਪਿੰਡ ਵਾਸੀਆਂ ਦਾ ਗਿਲਾ ਇਹ ਤਕਲੀਫ ਹੈ ਕਿ ਪ੍ਰਾਈਵੇਟ ਬੱਸ ਤਾਂ ਛੱਡੋ, ਸਰਕਾਰੀ ਬੱਸ ਵੀ ਉਹ ਕਹਿੰਦੇ ਸਾਡੇ ਪਿੰਡ ਨਹੀਂ ਰੁਕਦੀ। ਉਹ ਕਹਿੰਦੇ ਸਿਰਫ ਸਾਡੇ ਪਿੰਡ ਦੇ ਬਸ਼ਿੰਦਿਆਂ ਨੂੰ ਖੱਜਲ ਖੁਆਰੀ ਨਹੀਂ ਝੱਲਣੀ ਪੈਂਦੀ, ਸਗੋਂ ਕਿ ਇਸ ਮੁਕੱਦਸ ਜਗ੍ਹਾ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਦੇਸ਼ ਭਗਤ ਪੂਰੇ ਭਾਰਤ ਤੋਂ ਸਜਦਾ ਕਰਨ ਆਉਂਦੇ ਨੇ, ਮੀਲਾਂ ਦਾ ਸਫ਼ਰ ਤੈਅ ਕਰਕੇ ਆਉਂਦੇ ਨੇ, ਲੇਕਿਨ ਫੈਸਿਲਿਟੀ ਦੇ ਨਾਮ ਤੇ, ਟਰਾਂਸਪੋਰਟੇਸ਼ਨ ਦੇ ਨਾਮ ਤੇ ਉਹਨਾਂ ਨੂੰ ਸਿਰਫ ਖੱਜਲ ਖੁਆਰੀ ਝੱਲਣੀ ਪੈਂਦੀ ਹੈ। ਉਹ ਕਹਿੰਦੇ ਨੇ ਕਿ ਇਹ ਸਫ਼ਰ ਪੰਜਾਬੀ ਵਾਲਾ ਕਰਕੇ ਲੋਕ ਦੂਰੋਂ ਦਰਾਡਿਓਂ ਆਉਂਦੇ ਨੇ, ਲੇਕਿਨ ਪੰਜਾਬੀ ਵਾਲਾ ਸਫ਼ਰ ਜਿਹੜਾ ਆ ਉਹ ਇੰਗਲਿਸ਼ ਵਾਲਾ ਸਫ਼ਰ ਬਣ ਜਾਂਦਾ। ਜਦ ਅਸੀਂ ਨਾਮ ਸੁਣਦੇ ਆ, ਕਿਉਂਕਿ ਅਸੀਂ ਜੁੜੇ ਹੋਏ ਆ, ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ, ਦਿਲੋਂ ਸਲੂਟ ਹੁੰਦਾ, ਪਰ ਜਦ ਤੁਸੀਂ ਡਰਾਈਵਰ ਜਾਂ ਕੰਡਕਟਰ ਨੂੰ ਕਹਿੰਦੇ ਆ ਬੱਸ ਰੋਕ ਦਿਓ, ਉਹਨਾਂ ਦਾ ਵਤੀਰਾ ਕਿਹੋ ਜਿਹਾ ਹੁੰਦਾ?
ਹਾਂਜੀ, ਉਹ ਤਾਂ ਰੋਕਦੇ ਹੀ ਨਹੀਂ ਹੈਗੇ, ਸਖਤ ਆ ਉਹ ਤਾਂ। ਕਈ ਜੋ ਦੇਖ ਕੇ ਤਾਂ ਬੀਬੀਆਂ ਨੂੰ ਤਾਂ ਕਈ ਗਾਲਾਂ ਵੀ ਕੱਢ ਦਿੰਦੇ, ਅਸੀਂ ਨਹੀਂ ਰੋਕਣੀ।
ਗਾਲ ਤੱਕ ਕੱਢਦੇ ਆ।
ਹਾਂਜੀ, ਬੀਬੀਆਂ ਨੂੰ ਨਹੀਂ ਪਤਾ ਲੱਗਦਾ, ਤਾਂ ਇਸ ਕਰਕੇ ਇਹ ਬੇਨਤੀ ਹੈ ਕਿ ਬੱਸ ਰੋਕੀ ਜਾਵੇ ਇੱਥੇ, ਤੇ ਤਾਂ ਕਰਕੇ ਪਰੇਸ਼ਾਨੀ ਬਹੁਤ ਆਉਂਦੀ ਆ। ਇਹ ਪਹਿਲਾਂ ਵੀ ਕਈ ਲੀਡਰਾਂ ਨੂੰ ਕਹਿ ਚੁੱਕੇ ਆ, ਤੇ ਇਹੀ ਬੇਨਤੀ ਆ ਜੀ।
ਅਸੀਂ ਉਹ ਸਕਰੀਨ ਦੇਖ ਪਾ ਰਹੇ ਹਾਂ ਜੀ, ਬੜੀ ਸੁੰਦਰ ਸਕਰੀਨ ਆ, ਪਰ ਕੀ ਕੱਲੀ ਸਕਰੀਨ ਲਾਉਣ ਨਾਲ ਬੱਸ ਰੁਕ ਜਾਏਗੀ?
ਇਹ ਸਕਰੀਨਾਂ ਤਾਂ ਜੀ ਇੱਧਰੋਂ ਅੰਮ੍ਰਿਤਸਰ ਤੋਂ ਵੀ ਲੱਗੀਆਂ ਸ਼ੁਰੂ ਹੋ ਜਾਂਦੀਆਂ, ਇੱਧਰੋਂ ਰੋਪੜ ਤੋਂ ਸ਼ੁਰੂ ਹੋ ਜਾਂਦੀਆਂ, ਪਰ ਉੱਥੇ ਭਗਤ ਸਿੰਘ ਦਾ ਘਰ ਲਿਖਿਆ ਖੱਟਕੜ ਕਲਾਂ। ਹੁਣ ਬੱਸ ਵਾਲੇ ਰੋਕਦੇ ਆ ਤੇ ਅਗਲੇ ਕਹਿੰਦੇ ਉਹ ਸਾਡੀ ਟਿਕਟ ਤੇ khatkar kalan ਦਾ ਨਾਂ ਹੀ ਨਹੀਂ ਹੁੰਦਾ। ਉਹ ਜਾ ਕਹਿੰਦੇ ਕੰਮ ਹੀ ਰੋਕ ਦਿੰਦੇ ਆ, ਜਾਂ ਇੱਧਰੋਂ ਬੰਗੇ ਰੁਕ ਜਾਓ, ਜੇ ਨਵੇਂ ਸ਼ਹਿਰ ਤੋਂ ਆਉਣਾ ਫਿਰ ਤੁਰ ਕੇ ਆਉਣਾ ਪੈਂਦਾ ਜਾਂ ਕਿਸੇ ਨੂੰ ਬੁਲਾਉਣਾ ਪੈਂਦਾ। ਜੇ ਰਾਤ ਬਰਾਤੇ ਰੁਕਣਾ ਹੋਵੇ ਕਿਸੇ ਨੇ ਤਾਂ ਫਿਰ ਉਹਨਾਂ ਪਰੇਸ਼ਾਨੀ ਆਉਂਦੀ ਆ ਜੀ।
ਤਾਂ ਇੱਥੇ ਮੰਨ ਲਓ ਬੀਬੀਆਂ ਅੱਗੇ ਸਵੇਰੇ ਖੜ ਜਾਂਦੀਆਂ, ਕੋਈ ਆਸ ਹੈ ਕਿ ਕੋਈ ਬੱਸ ਰੁਕੂਗੀ?
ਨਹੀਂ, ਕੋਈ ਆਸ ਨਹੀਂ ਹੈਗੀ ਜੀ, ਇੱਥੇ ਤਾਂ ਕੋਈ ਟੈਂਪੂ ਆ ਗਏ ਤਾਂ ਰੁਕਣ, ਉਹਨੂੰ ਵੀ ਕਿੰਨਾ ਕਿੰਨਾ ਘੰਟੇ ਵੇਟ ਕਰਨੀ ਪੈਂਦੀ ਆ ਜੀ।
ਨਹੀਂ ਜੀ ਨਹੀਂ,
ਇੱਕ ਬਹੁਤ ਸਮੱਸਿਆ ਕਈ ਹੁਣ ਤੋਂ ਨਹੀਂ ਹੈਗੀ, ਕਾਫੀ ਟਾਈਮ ਤੋਂ ਆ, ਪਹਿਲਾਂ ਕਹਿ ਵੀ ਚੁੱਕੇ ਆ। ਤੇ ਸਟੇਸ਼ਨ ਦੀ ਸਾਡੇ ਪਿੰਡ ਤਾਂ ਆ, ਉਹਦਾ ਕੰਮ ਨਹੀਂ ਹੋਣ ਵਾਲਾ, ਕਾਫੀ ਟਾਈਮ ਤੋਂ ਇੱਦਾਂ ਹੀ ਪਿਆ ਉਹ। ਹੋਰ ਵੀ ਕਈ ਪ੍ਰੋਬਲਮਾਂ ਹੈਗੀਆਂ, ਤਾਂ ਲੀਡਰਾਂ ਨੂੰ ਬੇਨਤੀ ਆ ਜੇ ਆਉਂਦੇ ਆ 23 ਮਾਰਚ ਨੂੰ ਤੇ ਪਿੰਡ ਵਾਲਿਆਂ ਦੀ ਗੱਲ ਵੀ ਸੁਣੀ ਜਾਵੇ, ਤੇ ਇਹ ਬੇਨਤੀ ਆ।
ਉਹ ਤੋਂ ਬਾਅਦ ਕਿਸੇ ਨੇ ਕੋਈ ਵੀ ਗੌਰ ਨਹੀਂ ਗੱਲ ਨਾ ਕੋਈ ਕਰਨੀ ਆ। ਉਸ ਟਾਈਮ ਆ ਕੇ ਕਹਿ ਕੇ ਚਲ ਜਾਂਦੇ ਜੀ ਹੋ ਜਾਊਗਾ, ਹੋ ਜਾਊਗਾ ਬਸ।
ਦੇਖੋ, ਇੱਥੇ ਆ ਕੇ ਖੱਟਕੜ ਕਲਾਂ ਦੇ ਪਿੰਡ ਦੀ ਮਿੱਟੀ ਚੱਕ ਕੇ ਬੜੀਆਂ ਸੌਹਾਂ ਖਾਧੀਆਂ ਜਾਂਦੀਆਂ,
ਬਹੁਤ। ਹਾਂਜੀ
ਹਾਂਜੀ ਹਾਂਜੀ।
ਪਰ ਕੀ ਇੱਥੇ
ਜੀ, ਪਹਿਲਾਂ ਟਿਕਟ ਵਿੱਚ ਨਾ ਸੀਗਾ ਜਿਹੜੀਆਂ ਪ੍ਰਾਈਵੇਟ ਸੀਗੀਆਂ ਬੱਸਾਂ, ਹੁਣ ਕੋਈ ਪਰਚੀ ਨਾ ਨਹੀਂ। ਜੇ ਆਪਾਂ ਰਾਤ ਨੂੰ ਚੰਡੀਗੜ੍ਹੋਂ ਆਉਂਦੇ ਆ, ਦੇਖੋ ਕੋਈ ਸਿਆਣਾ ਬੰਦਾ ਜਾਂ ਕੋਈ ਬੀਬੀ ਆ ਇਕੱਲੀ ਆਉਂਦੀ ਆ, ਚੰਡੀਗੜ੍ਹੋਂ ਆਉਂਦੀ ਆ, ਅੰਮ੍ਰਿਤਸਰੋਂ ਆਉਂਦੀ, ਜਲੰਧਰੋਂ ਆਉਂਦੀ ਆ, ਉਹ ਇੱਥੇ ਰਾਤ ਨੂੰ ਬੱਸ ਨਹੀਂ ਰੁਕਦੀ। ਅਗਲੇ ਕਹਿੰਦੇ ਜਾਂ ਬੰਗੀ ਉਤਰੋ ਜਾਂ Nawanshahr ਕੰਮ ਏ। ਇਕੱਲੀ ਬੀਬੀ ਬੰਗਿਆਂ ਤੋਂ ਤੁਰ ਕੇ ਕਿੱਦਾਂ ਆਊਗੀ, ਕਾਹਮੇ ਤੋਂ ਕਿੱਦਾਂ ਆਊਗੀ? ਸਿਆਣਾ ਬੰਦਾ ਕਿੱਦਾਂ ਜਾਊਗਾ ਜਿਹਨਾਂ ਦੇ ਘਰ ਕੋਈ ਵਹੀਕਲ ਹੀ ਨਹੀਂ ਹੈਗਾ? ਜਿਹੜਿਆਂ ਦੇ ਬੱਚੇ ਯਾਨੀ ਕਿ ਸਿਆਣੇ ਹੈਗੇ ਆ, ਬਜ਼ੁਰਗ ਬੰਦੇ ਆ, ਉਹ ਕਿੱਥੇ ਨੂੰ ਜਾਣਗੇ ਦੱਸੋ?
ਇਹਨਾਂ ਨੇ ਨਾ ਬੱਸ ਵਿੱਚੋਂ ਕੰਡਕਟਰ ਧੱਕਾ ਮਾਰ ਕੇ ਥੱਲੇ ਲਾ ਦਿੰਦਾ ਜੀ।
ਕਿੱਥੇ ਮਤਲਬ ਇੱਥੇ ਲਾਉਂਦੇ, ਕਿਤੇ ਜਿੱਥੇ ਚੜ੍ਹਦੇ ਉੱਥੇ ਲਾ ਦਿੰਦੇ ਆ?
ਜਿੱਥੋਂ ਅਸੀਂ ਚੜ੍ਹਨਾ ਆ, Nawanshahr ਚੜ੍ਹਨਾ ਨਹੀਂ ਕਹਿਣਾ, ਨਾ ਨਹੀਂ ਜਾਓ ਥੱਲੇ ਜੀ, ਅਸੀਂ ਨਹੀਂ ਰੋਕਦੇ। ਕੀ ਭਗਤ ਸਿੰਘ ਦਾ ਨਾਂ ਹੀ ਨਹੀਂ ਹੈ ਕੋਈ।
ਨਹੀਂ, ਇੰਨਾ ਵਿਤਕਰਾ ਕਿਉਂ ਫਿਰ, ਇੰਨੀ ਈਰਖਾ ਕਿਉਂ ਖਟਕੜ?
ਇਹ ਕਹਾ ਯਾਰ ਕੋਈ ਇੱਥੇ ਕਰਦਾ ਹੀ ਨਹੀਂ ਕੁਝ ਵੀ। ਕੋਈ ਲੀਡਰ ਆਉਂਦੇ ਆ ਹਾਂ ਖਾ ਕੇ ਲੀਡਰ
ਲੀਡਰ ਮਾੜੇ ਆ।
ਮਤਲਬ ਡਰਾਈਵਰ ਕੰਡਕਟਰ ਇਸੇ ਕਰਕੇ ਈਰਖਾ ਤਾਂ ਨਹੀਂ ਕਰੀ ਜਾਂਦੇ ਕਿ ਇੱਥੇ ਲੀਡਰ ਬਹੁਤ ਆਉਂਦੇ ਆ,
ਸ਼ਾਇਦ ਵੀ ਹੋ ਸਕਦਾ ਸੀ, ਇਹ ਵੀ ਕਰ ਦਿੰਦੇ।
ਵੀ ਇੱਥੇ ਆ ਕੇ ਝੂਠ ਜ਼ਿਆਦਾ ਬੋਲਦੇ ਆ?
ਝੂਠ ਜ਼ਿਆਦਾ ਬੋਲਦੇ ਆ, ਸਹੁੰ ਆ ਕੇ ਚੱਕ ਲੈਂਦੇ ਆ, ਕੋਈ ਨਹੀਂ ਕੁਛ ਵੀ ਕਰਦਾ। ਅਸੀਂ ਪਿੰਡ ਵਾਸੀ ਅਸੀਂ ਇਹੀ ਤੁਹਾਡੇ ਮੂਹਰੇ ਇਹਨਾਂ ਬੇਨਤੀ ਕਰਦੇ ਹਾਂ ਵੀ ਇੱਥੇ ਅੱਡਾ ਬਣਾਇਆ ਜਾਵੇ, ਬੱਸ ਰੁਕੇ। ਅਗਰ ਨਹੀਂ ਰੁਕਦੀ ਅਸੀਂ ਹੁਣ ਤਾਂ ਥੋੜ੍ਹੇ ਬਹੁਤੇ ਇਕੱਠੇ ਗਾਂ ਅਸੀਂ ਬਿਲਕੁਲ ਚੱਕਾ ਜਾਮ ਕਰਾਂਗੇ।
ਅੱਛਾ, ਜਿਹੜੇ ਮੁਸਾਫਰ ਆਉਂਦੇ ਆ, ਜਿਹੜੇ ਦੂਰੋਂ ਦੂਰੋਂ ਆਉਂਦੇ ਆ, ਕਿਉਂਕਿ ਹੁਣ ਇੱਥੇ ਮਾਣਯੋਗ ਸੀਐਮ ਸਾਹਿਬ ਨੇ ਵੀ ਸਹੁੰ ਚੱਕੀ ਸੀਗੀ, ਤਾਂ ਬਹੁਤ ਸਾਰੇ ਲੋਕਾਂ ਦੇ ਮਨ 'ਚ ਹੁੰਦਾ ਕਿ ਪਹੁੰਚੀਏ ਜਾ ਕੇ ਉੱਥੇ ਦਰਸ਼ਨ ਕਰਕੇ ਆਈਏ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਟੈਚੂ ਦੇ ਕੋਲ ਜਾ ਕੇ ਆਈਏ, ਮਿਊਜ਼ੀਅਮ ਜਾ ਕੇ ਆਈਏ। ਜਿਹੜੇ ਮੁਸਾਫਰ ਆਉਂਦੇ ਆ ਉਹਨਾਂ ਲਈ ਫਿਰ ਕੀ ਫੈਸਿਲਿਟੀ ਆ? ਬੰਗੀ
ਪਹਿਲੀ ਗੱਲ ਤਾਂ ਜਿਹੜੇ ਆ ਮੁਸਾਫਰ ਤਾਂ ਉਹਨਾਂ ਨੂੰ ਟੈਂਪੂ ਚ ਆਉਣਾ ਪੈਂਦਾ।
ਆਉਣਾ ਪੈਂਦਾ,
ਜੇ ਇੱਥੇ ਆ ਵੀ ਗਏ ਤਾਂ ਇੱਥੇ ਉਹ ਮੁੜ ਕੇ ਉਹਨਾਂ ਜਾਣ ਵਾਸਤੇ ਬੱਸ ਨਹੀਂ ਰੁਕਦੀ।
ਫਿਰ ਪਿੰਡ ਵਾਲਿਆਂ ਨੂੰ ਪ੍ਰਬੰਧ ਕਰਨਾ ਪੈਂਦਾ।
ਪਿੰਡ ਵਾਲੇ ਜਿੱਦਾਂ ਆਪਣੇ ਗਾਰਡ ਸਾਹਿਬ ਨੇ, ਇਹ ਇੱਥੇ ਬੱਸ ਬੁੱਸ ਜਾਂ ਟੈਂਪੂ ਟੂੰਪੂ ਵਿੱਚ ਹੈਗੇ ਨੇ, ਉਹਨਾਂ ਨੂੰ ਵਿੱਚ ਬਹਾਲਦੇ ਆ, ਨਹੀਂ ਤਾਂ ਉੱਥੇ ਕੋਈ ਹੋਰ ਸੁਵਿਧਾ ਹੈ ਹੀ ਨਹੀਂ।
ਅੱਛਾ,
ਜਿਹੜਾ ਆਪਣੇ ਇੱਕ ਹੋਰ ਯਾਰ ਬਣਿਆ ਹੈਗਾ ਯਾਰ, ਉਹ ਬ੍ਰਿਜ ਬਣਾਇਆ ਹੈਗਾ ਯਾਰ ਰੇਲਵੇ ਸਟੇਸ਼ਨ ਦਾ ਥੱਲਿਓਂ, ਉਹ 'ਚ ਪਾਣੀ ਇੰਨਾ ਹੋ ਜਾਂਦਾ ਕਿ ਵਿੱਚੋਂ ਲੰਘਣਾ 6-6 ਮਹੀਨੇ ਉਹ ਬਿਲਕੁਲ ਰਸਤਾ ਬੰਦ ਰਹਿੰਦਾ।
ਹਾਂਜੀ।
ਐਰੜੇ ਵਿੱਚ ਉਹਦੇ ਕੈਲੇ ਆ, 2-2 ਇੰਚ ਦੇ ਕੈਲੇ ਆ, ਜੇ ਕੋਈ ਉੱਦਾਂ ਵੀ ਲੰਘਦਾ ਤਾਂ ਉਹ ਢਹਿ ਢੂਰ ਪੜਦੇ, ਕੋਈ ਸੁਵਿਧਾ ਹੈ ਹੀ ਨਹੀਂ।
ਅੱਜ ਤੱਕ ਕਿਹਦੇ ਕਿਹਦੇ ਤੱਕ ਪਹੁੰਚ ਕਰ ਚੁੱਕੇ ਆ ਜੀ ਤੁਸੀਂ?
ਅਸੀਂ ਕਈ ਵਾਰੀ ਇੱਥੇ ਮਤਲਬ ਆਪਣੇ DC ਸਾਹਿਬ ਹੋਣਾ ਨੂੰ, ਆਪਣੇ MLA ਹੈਗੇ ਨੇ ਕਈ, ਜਿੱਦਾਂ ਕੋਈ ਲੀਡਰ ਹੈਗੇ ਨੇ, ਕਿਸੇ ਨੇ ਸਾਡੀ ਨਹੀਂ ਸੁਣੀ ਜੀ।
ਇਹ ਪ੍ਰਾਈਵੇਟ ਵਾਲੇ ਕਿਉਂ ਨਹੀਂ ਰੁਕਦੇ?
ਪ੍ਰਾਈਵੇਟ ਵਾਲਾ ਵੀ ਕੋਈ ਨਹੀਂ ਰੁਕਦਾ ਜੀ, ਪਤਾ ਨਹੀਂ ਜੀ ਕੀ ਗੱਲ ਆ ਜੀ।
ਉਹ ਕਿਉਂ?
ਉਹ ਤਾਂ ਤੁਹਾਨੂੰ ਦੱਸਿਆ ਵੀ ਬਾਹਾਂ ਫੜ ਕੇ ਲਾਂਦੇ ਹੇਠਾਂ।
ਨਹੀਂ, ਮਤਲਬ ਬੱਸਾਂ ਵਾਲਿਆਂ 'ਚ ਤਾਂ ਕੰਪੀਟੀਸ਼ਨ ਹੁੰਦਾ ਕਿ ਮੈਂ ਮਤਲਬ ਸਵਾਰੀ ਚੱਕਣੀ ਆ।
ਇਹ ਵੀ ਹੋ ਸਕਦਾ ਜੀ, ਇਹ ਕੰਪੀਟੀਸ਼ਨ ਵੀ ਹੁੰਦਾ ਆ, ਤਾਂ ਹੀ ਤਾਂ ਫਿਰ ਜਿਹੜੇ ਆਪਾਂ ਨੂੰ ਹੁੰਦੇ ਆ ਰੋਡ ਤੇ ਐਕਸੀਡੈਂਟ ਹੁੰਦੇ ਆ, ਜਦੋਂ ਬੱਸਾਂ ਇੱਕ ਦੂਜੇ ਦੇ ਪਿੱਛੇ ਤੇਜ਼ ਕਰਕੇ ਬੱਸਾਂ ਲੈ ਕੇ ਮੈਂ ਮੂਹਰੇ ਮੈਂ ਮੂਹਰੇ, ਇਸ ਕਰਕੇ।
ਅੱਛਾ, ਜਦੋਂ ਸੀਐਮ ਭਗਵੰਤ ਮਾਨ ਉਹਨਾਂ ਨੇ ਇੱਥੇ ਸਹੁੰ ਚੱਕੀ ਸੀਗੀ, ਉਦੋਂ ਕੀ ਲੱਗਿਆ ਸੀ ਕਿ ਸਾਡੀ ਸੁਣੀ ਜਾਊਗੀ?
ਅਸੀਂ ਬਿਲਕੁਲ ਇਹੀ ਆਸ ਕੀਤੀ ਸੀ ਵੀ ਸਾਡਾ ਪਿੰਡ ਵਧੀਆ ਬਣੂਗਾ, ਕੋਈ ਆਪਾਂ ਨੂੰ ਇੱਥੇ ਕੋਈ ਵਧੀਆ ਕੋਈ ਬਣੂਗਾ, ਸਟੇਡੀਅਮ ਬਣੂਗਾ ਜਾਂ ਕੁਛ ਵੀ ਬਣੂਗਾ, ਬੱਸ ਰੁਕਿਆ ਕਰੂਗੀ, ਬਾਹਰੋਂ ਲੋਕੀ ਆਉਂਦੇ ਨੇ। ਸਾਡੇ ਤਾਂ ਰਿਸ਼ਤੇਦਾਰ ਵੀ ਨਹੀਂ ਆਉਂਦੇ, ਉਹ ਕਹਿੰਦੇ ਅਸੀਂ ਉੱਥੋਂ ਬੱਸ ਨਹੀਂ ਰੁਕਦੇ, ਜਾਂ ਉਹਨਾਂ ਨੂੰ ਬੰਗਿਆਂ ਤੋਂ ਜਾ ਕੇ ਲਿਆਉਣਾ ਪੈਂਦਾ, ਬੰਗੀ ਜਾ ਕੇ ਚਾੜਨਾ ਪੈਂਦਾ, ਇਸ ਕਰਕੇ ਕੋਈ ਨਹੀਂ ਆਉਂਦਾ ਜੀ।
ਉਹ ਕਿਉਂ? ਆਵੇ ਸਿਰਫ
ਹਰੇਕ ਜਿੱਦਾਂ ਯੂਪੀਓ ਆ ਗਏ ਆ, ਕਿਤੇ ਆ ਕੇ ਨਹੀਂ ਪਤਾ, ਅਗਲੇ ਨੂੰ ਕਹਿੰਦੇ ਵੀ ਆਹ ਵੀ ਉੱਥੇ ਲਾ ਦਿਓ, ਅਗਲਾ ਕਹਿੰਦਾ ਨਹੀਂ ਜੀ।
ਪਿੰਡ ਵਾਸੀ ਇਹ ਗਿਲਾ ਜ਼ਾਹਰ ਕਰਦੇ ਆ, ਕਹਿੰਦੇ ਕਿ ਅਸੀਂ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਅੱਗੇ ਖੜ ਕੇ ਆਪਣੀ ਗੱਲ ਰੱਖਣ ਆਪ ਨਹੀਂ ਆਏ, ਸਗੋਂ ਕਿ ਸਾਨੂੰ ਹਰ ਇੱਕ ਉਸ ਬੱਸ ਦੇ ਕੰਡਕਟਰ ਅਤੇ ਡਰਾਈਵਰ ਨੇ ਮਜਬੂਰ ਕੀਤਾ ਹੈ, ਛੇੜ ਕੇ ਮਜਬੂਰ ਕੀਤਾ ਹੈ ਕਿ ਅਸੀਂ ਇੱਥੇ ਖੜ ਕੇ ਆਪਣੀ ਗੱਲ ਰੱਖੀਏ, ਕਿਉਂਕਿ ਉਹ ਕਹਿੰਦੇ ਕਿ ਪਹਿਲੀ ਗੱਲ ਤਾਂ ਪਿੰਡ ਖੱਟਕੜ ਕਲਾਂ ਦਾ ਨਾਮ ਸੁਣ ਕੇ ਸਾਨੂੰ ਕੋਈ ਕੰਡਕਟਰ ਬੱਸ 'ਚ ਚੜਾਉਂਦਾ ਨਹੀਂ। ਜੇ ਭੁੱਲ ਭੁਲੇਖੇ ਅਸੀਂ ਚੜ੍ਹ ਜਾਈਏ ਤਾਂ ਕੋਈ ਵੀ ਸਾਨੂੰ ਪਿੰਡ ਦੇ ਅੱਡੇ ਤੇ ਲਾਹੁੰਦਾ ਨਹੀਂ, ਔਰ ਜੇ ਅਸੀਂ ਚੜ੍ਹ ਜਾਈਏ, ਬੱਸ ਦੀ ਟਿਕਟ ਵੀ ਲੈ ਲਈਏ, ਤਾਂ ਪਿੰਡ ਦੇ ਅੱਡੇ ਤੇ ਸਾਨੂੰ ਧੱਕੇ ਮਾਰ ਕੇ ਜਲੀਲ ਕਰਕੇ ਲਾਹਿਆ ਜਾਂਦਾ। ਇਸ ਗੱਲ ਦੀ ਮਿਸਾਲ ਇੱਕ ਬਜ਼ੁਰਗ ਮਹਿਲਾ ਨੇ ਦਿੱਤੀ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਦੀ ਬੇਟੀ ਨੇ ਪਿੰਡ ਖੱਟਕੜ ਕਲਾਂ ਉਤਰਨਾ ਸੀ ਤੇ ਚਲਦੀ ਬੱਸ 'ਚੋਂ ਨੇ ਉਹਨਾਂ ਦੀ ਬੇਟੀ ਨੂੰ ਧੱਕਾ ਦੇ ਦਿੱਤਾ, ਜਿਸ ਤੋਂ ਬਾਅਦ ਉਸ ਲੜਕੀ ਨੇ 15 ਦਿਨ ਹਸਪਤਾਲ ਵਿੱਚ ਕੱਟੇ, 15 ਦਿਨ ਉਸ ਦਾ ਇਲਾਜ
ਧੱਕਾ ਦੇ ਕੇ ਬੱਸ 'ਚੋਂ ਇੱਥੇ ਛੱਡ ਜਾਂਦੇ ਆ।
ਅੱਛਾ,
ਮੇਰੀ ਖੁਦ ਬੇਟੀ ਸਿੱਟੀ ਆ, ਮੇਰੀ ਬੇਟੀ 15 ਦਿਨ ਅਸੀਂ ਦਾਖਲ ਰੱਖੀ ਆ।
ਇਹ ਕਿੱਥੇ ਸੱਟੀ ਦੱਸਿਓ?
ਓਏ ਉਹ ਪਿੱਛੇ ਆ ਰਿਹਾ ਸੀ, ਉੱਥੋਂ ਕੰਡਕਟਰ ਕਹਿੰਦਾ ਉੱਤਰ ਜਾਓ ਖਟਕੜਾਂ ਵਾਲੇ। ਬੇਟੀ ਮੇਰੀ ਉੱਠ ਕੇ ਖੜ ਗਈ, ਹਜੇ ਬੱਸ ਚੱਲਦੀ ਤੀ, ਮੇਰੀ ਬੇਟੀ ਥੱਲੇ ਡਿੱਗ ਪਈ, ਸਾਰੀ ਛਿੱਲ ਹੋ ਗਈ।
ਤੇ ਕੋਈ ਕਾਰਵਾਈ ਕਰਾਈ ਵੇ ਤੁਸੀਂ ਡਰਾਈਵਰ ਕੰਡਕਟਰ ਤੇ?
ਕਾਰਵਾਈ ਕੀ ਕਰਾਉਣੀ ਸੀ, ਬੇਟੀ ਤਾਂ ਮੇਰੀ ਸੜਕ 'ਚ ਪਈ ਤੀ, ਲੋਕਾਂ ਨੇ ਚੱਕੀ ਆ, ਅਸੀਂ ਆਪਣੇ ਘਰ ਹੀ ਸੀਗੇ।
ਅੱਛਾ, ਪਤਾ ਨਹੀਂ ਲੱਗਾ ਕਿਹੜੀ ਬੱਸ ਵਾਲੀ ਸੀ?
ਨਹੀਂ, ਸਾਨੂੰ ਪਤਾ ਨਹੀਂ ਲੱਗਾ। ਜੇ ਸਾਨੂੰ ਪਤਾ ਲੱਗਦਾ ਅਸੀਂ ਜ਼ਰੂਰ ਕਾਰਵਾਈ ਕਰਦੇ। ਇੱਥੇ ਲੀਡਰ ਆਉਣ ਦਾ ਕੋਈ ਫਾਇਦਾ ਹੀ ਨਹੀਂ। ਖੱਟਕੜ ਕਲਾਂ ਭਗਤ ਸਿੰਘ ਨੇ ਇਹਨਾਂ ਗੱਲਾਂ ਨੇ ਥੋੜਾ ਕੁਰਬਾਨੀ ਦਿੱਤੀ ਆ ਵੀ ਇੱਥੇ ਬੱਸਾਂ ਵਾਲੇ ਕੰਡਕਟਰ ਤਾਂ ਲੋਕੀ ਐਦਾਂ ਕਰਨ। ਸ਼ਹੀਦ ਭਗਤ ਸਿੰਘ ਨੇ ਕੁਰਬਾਨੀ ਦਿੱਤੀ ਆ, ਉਹਦੇ ਪਿੰਡ ਕਿਉਂ ਨਹੀਂ ਬੱਸ ਰੁਕ ਰਹੀ? ਫਿਰ ਪਿੰਡ ਵਿੱਚ ਸਾਡੇ ਕੋਲ ਸਹੂਲਤ ਹੈ ਨਹੀਂ, ਸਾਡੇ ਪਿੰਡ ਵਿੱਚ ਕੋਈ ਸਹੂਲਤ ਹੈ ਨਹੀਂ। ਹਾਂ, ਇਸ ਗੱਲ ਤੋਂ ਅਸੀਂ ਬਹੁਤ ਪਰੇਸ਼ਾਨ ਆ। ਸਾਡੇ ਪਿੰਡ ਨੂੰ ਸਹੂਲਤਾਂ ਚਾਹੀਦੀਆਂ ਆ। ਫਿਰ ਸਾਡੇ ਪਿੰਡ ਪੁਲ ਬਣਿਆ ਆ, ਉੱਥੇ ਪੁਲ ਦੇ ਵਿੱਚ ਜਿਹੜਾ ਬੰਦਾ ਚਿੱਕੜ 'ਚ ਫਸ ਜਾਂਦਾ ਉਹ ਨਿਕਲ ਨਹੀਂ ਸਕਦਾ। ਉੱਥੇ ਫਿਰ ਚੋਰ ਬਜ਼ਾਰੀ ਬਹੁਤ ਆ, ਚੋਰ ਬਜ਼ਾਰੀ ਜੀ ਬਹੁਤ ਆ।
ਅੱਛਾ, ਉੱਥੇ ਚੋਰ ਬਜ਼ਾਰੀ ਵੀ।
ਕਿਤੇ ਮੋਟਰਸਾਈਕਲ ਖੋਹ ਲੈਂਦੇ, ਕਿਤੇ ਬਟੂਏ ਖੋਹ ਲੈਂਦੇ ਆ। ਇਹ ਮੋਟਰਸਾਈਕਲਾਂ ਦੀਆਂ ਚਾਬੀਆਂ ਖੇਤਾਂ 'ਚ ਛੱਡ ਦਿੰਦੇ ਆ।
ਅੱਛਾ,
ਹਾਂ, ਇਹ ਗੌਰਮੈਂਟ ਕਿਉਂ ਨਹੀਂ ਕਾਰਵਾਈ ਇਸ ਗੱਲ ਦੀ ਕਰ ਰਹੀ? ਸ਼ਹੀਦ ਭਗਤ ਸਿੰਘ ਦਾ ਪਿੰਡ ਹੋਵੇ, ਇੱਥੇ ਇਹ ਹਰਕਤਾਂ ਹੋ ਰਹੀਆਂ। ਹਾਂ, ਇਹ ਗੌਰਮੈਂਟ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਆ।
ਮਤਲਬ ਚੋਰੀ ਵੀ ਹੋ ਰਹੀ ਹੈ। ਤੁਸੀਂ ਕਹਿੰਦੇ ਪੁਲ 'ਚ ਪਾਣੀ ਖੜਾ ਰਹਿੰਦਾ, ਚੋਰੀ ਵੀ ਹੋ ਰਹੀ ਹੈ ਔਰ ਧੱਕੇ ਮਾਰ ਕੇ ਬੱਸ 'ਚ ਸਿੱਟਦੇ ਆ, ਔਰ ਤੁਹਾਡੇ ਨਾਲ ਬੀਤ ਚੁੱਕੀ ਆ।
ਹਾਂਜੀ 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 ਹਾਂਜੀ, ਮੇਰੀ ਖੁਦ ਬੇਟੀ ਸਿੱਟੀ ਆ, ਸਾਡੇ ਨਾਲ ਬੀਤ ਚੁੱਕੀ ਆ। ਹਾਂਜੀ।
ਸਾਡੇ ਪਿੰਡ ਚੌਂਕ, ਇੱਥੇ ਚੌਂਕ ਬਣਨਾ ਚਾਹੀਦਾ, ਠੀਕ ਨਾ?
ਆ ਤਾਂ ਤੁਸੀਂ ਮੰਨ ਲਓ ਨਵੇਂ ਸ਼ਹਿਰੋਂ ਆ ਰਹੇ ਆ, ਕੋਈ ਦਵਾ ਦਾਰੂ ਲੈਣ ਗਏ, ਕਿਸੇ ਰਿਸ਼ਤੇਦਾਰ ਦੇ ਗਏ, ਉੱਥੇ ਚੜਾਉਂਦੇ ਆ ਕਿ ਨਹੀਂ ਚੜਾਉਂਦੇ?
ਨਹੀਂ ਚੜਾਉਂਦੇ, ਨਹੀਂ ਕੱਢਦੇ ਨਹੀਂ ਹੈਗੇ, ਚੜਾਉਂਦੇ ਨਹੀਂ, ਕਹਿੰਦੇ ਨਹੀਂ ਚੜਾਉਣਾ ਹੈਗਾ, ਜੇ ਰੁਕਣੀ ਨਹੀਂ ਬੱਸ ਇੱਥੇ, ਖੜਕੜੀ ਨਹੀਂ ਬੱਸ ਰੁਕਣੀ, ਕਹਿੰਦੇ ਅੱਡਾ ਹੀ ਹੈ ਨਹੀਂ।
ਟਿਕਟ ਕੱਟਦੇ ਨਹੀਂ? ਕੀ ਕਹਿੰਦੇ ਆ? ਅੱਛਾ,
ਪਤਾ ਹੀ ਨਹੀਂ, ਲੰਘਦੇ ਇੱਧਰ ਚ ਹੀ ਆ।
ਹਾਂਜੀ।
ਕੀ ਕਹਿੰਦੇ? ਖਟਕੜ ਦਾ ਪਤਾ ਹੀ ਨਹੀਂ।
ਕਹਿੰਦੇ ਸਾਨੂੰ ਖਟਕੜਾਂ ਦਾ ਕੋਈ ਪਤਾ ਨਹੀਂ ਇਹ ਕਿੱਥੇ ਖਟਕੜਾ ਆ। ਜਦੋਂ ਸਾਡੇ ਲੀਡਰ ਆਉਂਦੇ ਆ, ਉਹ ਇੱਥੇ ਬੁੱਤ ਤੇ ਜਾਂਦੇ ਆ, ਸਹੁੰ ਚੱਕਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿਹੜੀਆਂ ਖਟਕੜਾਂ ਆਉਂਦੇ। ਜਲੰਧਰੋਂ ਆਉਂਦਾ ਮੁੰਡਾ ਮੇਰਾ, ਬੰਗੀ ਲਾਉਂਦੇ, ਬੰਗੀਓਂ ਤੁਰ ਕੇ ਆਵੇ।
ਅੱਛਾ, ਤੁਹਾਡਾ ਮੁੰਡਾ ਜਲੰਧਰ ਨੌਕਰੀ ਕਰਦਾ।
ਜਲੰਧਰ ਜਾਂਦਾ ਆ, ਪ੍ਰਾਈਵੇਟ ਕਰਦਾ ਆ ਉਹ।
ਅੱਛਾ, ਬੰਗੇ ਲਾ ਦਿੰਦੇ ਆ ਤੇ ਬੰਗੇ ਤੋਂ ਤੁਰ ਕੇ ਆਉਂਦਾ।
ਹਾਂ, ਬੰਗੇ ਲਾਉਂਦੇ ਆ, ਬਾਜਲਾ ਤੁਰ ਕੇ ਆਉਂਦਾ ਆ। ਹਾਂ, ਆ ਪ੍ਰਾਈਵੇਟ ਵਾਲੇ ਤੇਰੇ ਸਾਹਮਣੇ ਲੇਟ ਹੀ ਆ, ਬਾਲੇ 10 ਵਜੇ ਆਉਂਦਾ ਆ। ਤੁਸੀਂ ਬੱਸ, ਹਾਂ, ਬੱਸ ਬਾਰੇ ਜ਼ਰੂਰ ਕਰੋ, ਸਾਡੀ ਤਾਂ ਇਹੀ ਫਰਿਆਦ ਵਾ ਤੁਹਾਡੇ।
ਤੁਰ ਕੇ ਆਉਣਾ ਪੈਂਦਾ।
ਮੇਰੀ ਜਦੋਂ ਬੰਗਿਆਂ ਤੋਂ ਆ, ਜਲੰਧਰੋਂ ਆਵਾਂ ਜਾਂ ਨਵੇਂ ਸ਼ਹਿਰੋਂ ਆਵਾਂ, ਨਵੇਂ ਸ਼ਹਿਰੋਂ ਜਦੋਂ ਕਹਿ ਦਿੰਦੇ ਮੈਂ ਜੀ khatkar ਕਲਾਂ ਰੋਕ ਦੋ, ਉਹ ਕਹਿੰਦੇ ਥੱਲੇ ਉਤਰ ਜਾ, khatkar ਕਲਾਂ ਨਹੀਂ ਰੁਕਣੀ। ਜੇ ਕਹੋ ਯਾਰ ਭਗਤ ਸਿੰਘ ਸ਼ਹੀਦ ਨੇ ਕੁਰਬਾਨੀ ਦਿੱਤੀ ਆ ਦੇਸ਼ ਦੀ ਖਾਤਰ, ਉਹ ਕਹਿੰਦੇ ਕਿਹੜਾ ਭਗਤ ਸਿੰਘ ਹੋਇਆ? ਡਰਾਈਵਰ, ਬੱਸ ਡਰਾਈਵਰ, ਕੰਡਕਟਰ ਕੁੱਟਣ ਨੂੰ ਆਉਂਦੇ, ਕੋਈ ਸੁਣਵਾਈ ਨਹੀਂ ਹੁੰਦੀ। ਇੱਕ ਇੱਕ 24 ਨੂੰ ਮੈਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਚਾਰ ਵਾਰ ਕੇ ਦਸਤਖਤਾਂ ਦੇ ਕਰਾ ਕੇ ਪਿੰਡ ਦੇ ਬੰਦਿਆਂ ਦੇ ਸਪੀਡ ਪੋਸਟ ਲੈਟਰ ਕੀਤਾ, ਪਰ ਉਹਦਾ ਕੋਈ ਨਹੀਂ ਜਵਾਬ ਆਇਆ। ਜਦੋਂ ਸੋਹਾਂ ਚੱਕਣੀਆਂ ਹੋਣ, ਭਗਤ ਸਿੰਘ ਦੇ ਜ਼ਖਮਾਂ ਤੇ ਸ਼ਹੀਦਾਂ ਦੇ ਜ਼ਖਮਾਂ ਤੇ ਲੂਣ ਨਮਕ ਛਿੜਕਦੇ ਆ, ਜ਼ਬਾਨ ਇਹਨਾਂ ਦੀ ਕੋਈ ਨਹੀਂ। ਵੋਟਾਂ ਵੇਲੇ ਵੋਟਾਂ ਲੈਣ ਨੂੰ ਤਾਂ ਰੌਲਾ ਪਾਈ ਜਾਂਦੇ, ਸਾਨੂੰ ਵੋਟ ਪਾਓ, ਇਹ ਕਰੋ ਉਹ ਕਰੋ, ਪਰ ਵੋਟਾਂ ਤੋਂ ਬਾਅਦ ਇਹ ਸਾਰੇ ਆਪਣੇ ਵਾਅਦੇ ਭੁੱਲ ਜਾਂਦੇ, ਫਿਰ ਨੋਟ ਇਕੱਠੇ ਕਰਨ ਦੇ ਚੱਕਰ 'ਚ ਪੈ ਜਾਂਦੇ ਆ। ਇਨਸਾਨੀਅਤ ਕੋਈ ਨਹੀਂ ਹੋਈ, ਦੇਸ਼ ਆਜ਼ਾਦ ਨਹੀਂ ਹੋਇਆ।
ਅਸੀਂ ਵੀ ਸੋਚ ਕੋਈ ਖਬਰ ਆਉਂਦੀ ਹੈ ਨਾ, ਜਦ ਪਤਾ ਲੱਗਦਾ ਕੋਈ ਲੀਡਰ ਆਇਆ, ਇਉਂ ਲੱਗਦਾ ਕਿ ਪਿੰਡ ਤਾਂ ਬਹੁਤ ਖੁਸ਼ਹਾਲ ਹੋਣਾ, ਪਤਾ ਨਹੀਂ ਕਿੰਨੀਆਂ ਕੁ ਗਰਾਂਟਾਂ ਮਿਲ ਗਈਆਂ ਹੋਣੀਆਂ। ਪਿੰਡ ਖੁਸ਼ਹਾਲ ਹੈ?
ਪਿੰਡ ਤੇ ਬਰਬਾਦ ਆ ਜੀ, ਖੁਸ਼ਹਾਲ ਕਾਹਦਾ ਆ? ਇੱਥੇ ਆ ਕੇ ਸਹੁੰ ਚੱਕ ਕੇ ਜਾਂਦੇ ਆ ਤੇ ਪਰ ਇੱਥੇ ਕੋਈ ਸਰਕਾਰੀ ਬੱਸ ਤੱਕ ਨਹੀਂ ਰੁਕਦੀ ਹੈਗੀ ਆ।
ਮੈਡੀਕਲ ਫੈਸਿਲਿਟੀ ਕੀ ਆ ਪਿੰਡ 'ਚ? ਹੈ ਕੋਈ ਮੈਡੀਕਲ ਫੈਸਿਲਿਟੀ?
ਮੈਡੀਕਲ ਫੈਸਿਲਿਟੀ ਹੈਗੀ ਆ, ਬਣੀ ਹੋਈ ਡਿਸਪੈਂਸਰੀ ਆ, ਹੁਣ ਖੋਲੀ ਭਗਵੰਤ ਮਾਨ ਨੇ ਜਿਹੜੀ ਆਮ ਆਦਮੀ ਪਾਰਟੀ ਕਲੀਨਿਕ ਖੋਲੇ ਆ, ਬਸ ਉਹੀ ਖੋਲੇ ਹੋਆ ਉੱਦਾਂ ਜਾਣੀ।
ਮੁਹੱਲਾ ਕਲੀਨਿਕ ਕਹਿੰਦੇ ਆ, ਹਾਂ, ਤੇ ਉੱਥੇ ਇਲਾਜ ਪ੍ਰੋਪਰ ਮਿਲਦਾ?
ਪ੍ਰੋਪਰ ਇਲਾਜ ਹੈਗਾ, ਠੀਕ ਹੀ ਆ, ਥੋੜਾ ਬਹੁਤਾ ਹੀ ਆ, ਇੰਨਾ ਨਹੀਂ ਹੈਗਾ ਜੇ ਆਪਾਂ ਕਹੀਏ ਤਾਂ।
ਦਵਾਈਆਂ ਮਿਲ ਜਾਂਦੀਆਂ?
ਦਵਾਈਆਂ ਮਿਲ ਵੀ ਜਾਂਦੀਆਂ ਥੋੜ੍ਹੀਆਂ ਬਹੁਤੀਆਂ, ਅੰਦਰੋਂ ਵੀ ਲਿਖ ਦਿੰਦੇ ਆ।
ਦਵਾਈ ਇੰਨੀ ਖਾਸ ਨਹੀਂ ਮਿਲਦੀ ਹੈਗੀ, ਇੰਨੀ ਖਾਸ ਨਹੀਂ ਮਿਲਦੀ, ਮਿਲਦੀ ਜ਼ਰੂਰ ਆ ਪਰ ਇੰਨਾ ਵਧੀਆ ਟਰੀਟਮੈਂਟ ਨਹੀਂ ਹੁੰਦਾ ਹੈਗਾ, ਜੋ ਜਿੰਨਾ ਪ੍ਰੋਪਰ ਹੋਣਾ ਚਾਹੀਦਾ ਉਨਾ ਨਹੀਂ ਮਿਲਦਾ।
ਪਿੱਛੇ ਆਉਂਦੀਆਂ ਨਹੀਂ ਦਵਾਈਆਂ, ਕਿੱਥੋਂ ਮਿਲਣ?
ਹਾਂਜੀ।
ਜੇ ਦਵਾਈਆਂ ਤਾਂ ਹੀ ਮਿਲੂਗੀਆਂ ਜੇ ਪਿੱਛੇ ਆਉਂਦੀ ਆਉਣ, ਪਿੱਛੇ ਆਉਂਦਾ ਕੁਛ ਨਹੀਂ, ਕਾਗਜ਼ੀ ਕਾਰਵਾਈ ਸਭ ਕੁਛ ਹੋਈ ਜਾਂਦੀ ਆ। ਜਨਤਾ ਦਾ ਉਹੀ ਹਾਲ ਆ, ਮੱਛੀ ਵਾਂਗੂ ਤੜਫ ਰਹੀ ਪਾਣੀ ਤੋਂ ਬਾਹਰ, ਕੁਛ ਹੋਰ ਨਹੀਂ ਹੋ ਰਿਹਾ। ਇੱਕ ਕਾਗਜ਼ੀ ਕਾਰਵਾਈ ਸਭ ਕੁਛ ਹੋ ਰਿਹਾ, ਉਹਦਾ ਕੁਛ ਨਹੀਂ ਹੋ ਰਿਹਾ।
ਤਾਂ ਹੁਣ ਤੁਹਾਡੀ ਮਿਊਚੁਅਲੀ ਮੰਗ ਕੀ ਆ, ਸਾਰਿਆਂ ਦੀ ਮੰਗ ਕੀ ਆ?
ਬੱਸ ਦੀ ਆ ਜੀ।
ਹਾਂਜੀ, ਬੱਸ ਦੀ ਆ।
ਬੱਸ ਦੀ ਆਈ ਜਾਂਦੇ, ਬੱਸ ਰੁਕਣੀ ਚਾਹੀਦੀ ਜ਼ਰੂਰੀ ਇੱਥੇ, ਬਾਹਲੀ ਤੰਗੀ ਆ ਜੀ ਬੱਸ ਦੀ ਤੋਂ।
ਕੋਈ ਵੀ ਮੁਸਾਫਰ ਆਉਂਦਾ ਹੈ, ਜਿੱਦਾਂ ਬਾਹਰੋਂ ਦੂਰ ਨੇੜੇ ਆਉਂਦਾ ਆ, ਉਹਨੂੰ ਇਹ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਉਹ ਆਪਣੇ ਸਟੇਟ ਦੇ ਵਿੱਚ ਜਾ ਕੇ ਇਹ ਨਾ ਕਹੇ ਕਿ ਸ਼ਹੀਦ ਭਗਤ ਸਿੰਘ ਦੇ ਪਿੰਡੋਂ ਮੈਨੂੰ ਕੋਈ ਵੀ ਸਾਧਨ ਨਹੀਂ ਮਿਲਿਆ।
ਕੀ ਦੱਸੂਗਾ?
ਸਾਡੀ ਇਹੀ ਮੰਗ ਆ ਕਿ।
ਜੇ ਕੋਈ ਚੜ ਜਾਂਦਾ ਬੱਸੇ ਤਾਂ ਲਾਹੁੰਦੇ ਨਹੀਂ, ਜੇ ਖੜਾ ਤਾਂ ਚੜਾਉਂਦੇ ਨਹੀਂ।
ਤੋਂ ਬਾਅਦ ਕਈ ਵਾਰੀ ਕੋਈ ਸਾਡਾ ਰਿਸ਼ਤੇਦਾਰ ਆਉਂਦਾ, ਕੋਈ ਵੀ ਆਉਂਦਾ, ਤੇ ਅਸੀਂ ਪਹਿਲਾਂ ਫੋਨ ਕਰਕੇ ਅਗਲਾ ਸਾਨੂੰ ਦੱਸਣਾ, ਹਾਂਜੀ ਮੈਂ ਆ ਰਿਹਾ, ਇੰਨੇ ਵਜੇ ਆ ਰਿਹਾ। ਉਹ ਤੋਂ ਬਾਅਦ ਅਸੀਂ ਕਿਸੇ ਘਰ ਦੇ ਬੰਦੇ ਨੂੰ ਜਾਂ ਕਿਸੇ ਨੂੰ ਵੀ ਫੋਨ ਫਾਨ ਕਰਕੇ ਉੱਥੇ ਘੱਲਾਂਗੇ ਤਾਂ ਸਵਾਰੀ ਤੋਂ ਬੱਸ ਤੋਂ ਉਤਾਰ ਕੇ ਲਿਜਾਊਗਾ। ਸਾਡੇ ਕੋਲ ਕੋਈ ਸਾਧਨ ਨਹੀਂ ਜਾਣ ਆਉਣ।
ਮਤਲਬ ਪਹਿਲਾਂ ਤੁਸੀਂ ਮਾਣ ਨਾਲ ਕਹਿੰਦੇ ਹੋਣੇ ਅਸੀਂ ਖੱਟਕੜ ਕਲਾਂ ਪਿੰਡ 'ਚ ਰਹਿੰਦੇ ਆ, ਪਰ ਜੇ ਕੋਈ ਕਹਿੰਦਾ ਹੁਣ ਤੁਹਾਡੇ ਪਿੰਡ ਆਉਣਾ, ਫਿਰ ਕਹਿੰਦੇ ਹੁਣ ਤੂੰ ਰਹਿਣੇ ਹੀ ਦੇ ਯਾਰ, ਹਨਾ, ਅਸੀਂ ਚੱਲੇ ਆ ਕਿਤੇ, ਕਿਉਂਕਿ ਬੱਸ ਤਾਂ ਰੁਕਣੀ ਨਹੀਂ।
ਉਹ ਸਾਨੂੰ ਹੱਡ ਪੈਣ ਤੋਂ ਬਾਅਦ।
ਪਿੰਡ ਵਾਲੇ ਇਹ ਕਹਿੰਦੇ ਆ ਕਿ ਸਿਰਫ ਸਾਨੂੰ ਤਕਲੀਫ ਨਹੀਂ, ਜਿਹੜੇ ਮੀਲਾਂ ਦਾ ਸਫ਼ਰ ਤੈਅ ਕਰਕੇ ਲੋਕ ਆਉਂਦੇ ਆ, ਸਿਜਦਾ ਕਰਨ ਆਉਂਦੇ ਆ, ਅਸੀਂ ਉਹਨਾਂ ਲਈ ਵੀ ਪਰੇਸ਼ਾਨ ਆ। ਤੇ ਬਹੁਤੀ ਵਾਰ ਪਿੰਡ ਦੇ ਪਤਵੰਤੇ ਜਿਹੜੇ ਆ, ਦੂਰ ਦਰਾਡਿਓਂ ਲੋਕ ਆਏ ਹੁੰਦੇ ਆ, ਉਹਨਾਂ ਨੂੰ ਨਵੇਂ ਸ਼ਹਿਰ ਜਾਂ ਬੰਗਿਆ ਛੱਡਣ ਜਾਂਦੇ ਆ ਤਾਂ ਜੋ ਉਹਨਾਂ ਨੂੰ ਬੱਸ ਮਿਲ ਸਕੇ। ਔਰ ਦੂਜੀ ਗੱਲ ਇਹ ਆ ਕਿ ਭਗਤ ਸਿੰਘ ਜੀ ਦੀ ਪ੍ਰਤਿਮਾ ਦੇ ਅੱਗੇ ਖੜ ਕੇ ਅਸੀਂ ਇਹ ਸੋਚਦੇ ਆ ਕਿ ਅਸੀਂ ਆਜ਼ਾਦ ਆ।
ਅਸੀਂ ਲੀਡਰਾਂ ਨੂੰ ਬਹੁਤ ਸਵਾਲ ਪੁੱਛ ਲਏ, ਪਰ ਮੈਨੂੰ ਲੱਗਦਾ ਹੁਣ ਵੇਲਾ ਆ ਗਿਆ ਹੈ ਕਿ ਅਸੀਂ ਆਪਣੇ ਆਪ ਨੂੰ ਸਵਾਲ ਪੁੱਛੀਏ ਕਿ ਸਾਡੇ ਤੋਂ ਕਿੱਥੇ ਕਮੀ ਰਹਿ ਗਈ। ਅਸੀਂ ਆਪਣੀ ਅੰਤਰ ਆਤਮਾ ਨਾਲ ਗੱਲ ਕਰੀਏ ਕਿ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਗਰਦਿਸ਼ ਵਿੱਚ ਫਸਿਆ ਹੋਇਆ, ਉਹ ਕਦ ਉਜਵਲ ਹੋਵੇਗਾ। ਮੇਰਾ ਖਿਆਲ ਉਹ ਤਦ ਹੀ ਉਜਵਲ ਹੋਵੇਗਾ ਜਦ ਅਸੀਂ ਏਕੇ ਦੀ ਮਿਸਾਲ ਦੇਵਾਂਗੇ, ਏਕਤਾ ਵਿੱਚ ਰਵਾਂਗੇ ਔਰ ਰਲ ਮਿਲ ਕੇ ਆਪਣੀ ਆਵਾਜ਼ ਬੁਲੰਦ ਕਰਾਂਗੇ, ਤਾਂ ਹੀ ਸ਼ਾਇਦ ਲੀਡਰਾਂ ਤੱਕ ਸਾਡੀ ਆਵਾਜ਼ ਪਹੁੰਚੇਗੀ। ਤੇ ਲੀਡਰਾਂ ਨੂੰ ਸਿਰਫ ਇੰਨੀ ਕੁ ਬੇਨਤੀ ਆ, ਇੰਨਾ ਕੁ ਸੁਨੇਹਾ ਹੈ ਕਿ ਤੁਸੀਂ ਕੁਰਸੀਆਂ ਤੇ ਬਿਰਾਜਮਾਨ ਹੁੰਦੇ ਹੋ ਤਾਂ ਜੋ ਆਮ ਲੋਕਾਂ ਦੇ ਚਿਹਰੇ ਤੇ ਮੁਸਕਰਾਹਟ ਆ ਸਕੇ। ਇੱਕ ਵਾਰੀ ਲੋਕਾਂ ਦੇ ਚਿਹਰੇ ਤੇ ਮੁਸਕਰਾਹਟ ਦੇਖ ਕੇ ਤਾਂ ਦੇਖੋ, ਤੁਹਾਡੇ ਚਿਹਰੇ ਤੇ ਆਪ ਮੁਸਕਰਾਹਟ ਆ ਜਾਵੇਗੀ ਤੇ ਤੁਹਾਨੂੰ ਫਿਰ ਕਦੀ ਵੀ ਵੋਟਾਂ ਮੰਗਣ ਦੀ ਲੋੜ ਨਹੀਂ ਪਵੇਗੀ। ਬਹੁਤ ਬਹੁਤ ਸ਼ੁਕਰੀਆ।